ਮੇਰੀ ਕੁੜੀ ਦਾ ਬਾਹਰ ਖੁੱਲਾ ਸੁੱਟਿਆ, ਪੱਖੇ ਨਾਲ ਲਟਕਾਈ ਖੜੀ ਸੀ, ਕਿਸੇ ਨੇ ਮਾਰ ਕੇ ਕਤਲ ਕਰਕੇ ਸੁੱਟਿਆ।
ਬੰਦ ਕਰਾ ਦੇ ਬਾਹਰ।
ਇੱਕ ਮਿੰਟ।
ਬਾਪੂ ਚੁੱਪ ਲਾ।
ਪਾਤੀਆਂ ਫਾਈਲ ਫੋਟੋ ਸਾਰਾ ਕੁਝ। ਹੂੰ। ਇਹ ਵੀ ਲਾ ਦੇ।
ਆ ਮੇਰੀ ਬੇਨਤੀ ਹੈ ਜੀ। ਮੇਰੇ ਤਿੰਨ ਹੀ ਬੱਚੇ ਸੀ, ਇੱਕ ਮੇਰਾ ਮੰਜੇ ਤੇ ਪਿਆ, ਮੇਰਾ ਕੁੜੀ ਤੇ ਮੁੰਡਾ ਤੁਰਦੇ ਸੀ। ਇੱਕ ਤਾਂ ਮੇਰੀ ਕਿਸੇ ਨੇ ਦੁਸ਼ਮਣੀ ਗਾਲੀ ਮਾਰ ਕੇ ਸਿੱਟਤਾ, ਇੱਕ ਮੇਰਾ ਪੁੱਤਰ ਮੰਜੇ ਤੇ ਪਿਆ, ਇੱਕ ਮੇਰੇ ਕੋਲੇ ਰਹਿ ਗਿਆ। ਇਸ ਗੱਲ ਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ। ਮੇਰੀ ਪੰਦਰਾਂ ਸਾਲ ਦੀ ਕੰਨਿਆ।
ਮਿਲ ਗਈ, ਮਿਲ ਗਈ।
ਮਿਲ ਗਈ ਆ, ਮਿਲ ਗਈ ਫੋਟੋ।
ਹਾਂ, ਮੇਰੇ ਵੇਖਿਆ ਬੀਬੀਆਂ ਦੀ ਠੋਕ ਕੇ ਮਾਰੀਆਂ।
ਮੇਰੀ।
ਜਿਹੜੀ ਇਹ ਲੜਕੀ ਦਾ ਜਿਹੜਾ ਲਾਸ਼ ਲੱਭੀ, ਜਿਵੇਂ ਹੈ, ਰੋ ਰੋ ਕੇ ਬੁਰਾ ਹਾਲ ਹੈ ਔਰ ਪਰਿਵਾਰ ਪੂਰੀ ਤਰ੍ਹਾਂ ਜਿਹੜਾ ਹੈ ਬੇਸੁੱਧ ਹੋਇਆ ਪਿਆ ਹੈ ਔਰ ਇਨਸਾਫ ਦੀ ਮੰਗ ਕਰ ਰਿਹਾ ਹੈ।
ਕਿਤੇ ਕੀ ਕਿੰਨੇ ਪਾਪ ਕਮਾਇਆ ਤੇਰੇ ਨਾਲ।
ਤਾਂ ਨੌਵੀਂ ਕਲਾਸ ਦੀ ਜਿਹੜੀ ਹੈ ਵਿਦਿਆਰਥਣ ਹੈ ਔਰ ਸਕੂਲ ਪੇਪਰ ਸਕੂਲ ਵਿੱਚ ਪੜ੍ਹਦੀ ਸੀ, ਤਾਂ ਘਰ ਦੇ ਵਿੱਚ।
ਜੀ, ਕੀ ਨਾਮ ਤੁਹਾਡਾ ਜੀ?
ਗੁਰਦੀਪ ਸਿੰਘ।
ਗੁਰਦੀਪ ਸਿੰਘ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਿੰਡ ਗੱਟੀ ਰਾਜੂ।
ਤੇ ਕੀ ਹੋਇਆ ਜਿਹੜਾ?
ਮੈਂ ਲੜਕੀ ਦਾ ਪਿਤਾ ਗੁਰਦੀਪ ਸਿੰਘ ਬੋਲਦਾ।
ਹੂੰ ਹੂੰ।
ਅਸੀਂ ਤਾਂ ਸੁਬਾਹ ਨੌ ਵਜੇ ਕੰਮ ਤੇ ਆ ਗਏ ਸੀ ਤੇ ਮੇਰੀ ਗੁੱਡੀਆ ਤੇ ਮੇਰੇ ਘਰ ਦੀ ਇਹ ਘਰੇ ਸੀ, ਤੇ ਉਸ ਤੋਂ ਬਾਅਦ ਢਾਈ ਕੁ ਵਜੇ ਸਾਨੂੰ ਫੋਨ ਆਇਆ ਬਾਰੇ ਕਿ ਮਰਗ ਹੋ ਗਈ, ਤੇ ਮੈਂ ਘਰ ਫੋਨ ਕੀਤਾ ਤੇ ਮੇਰੀ ਗੁੱਡੀਆ ਨੇ ਚੱਕਿਆ, ਫਿਰ ਮੈਂ ਗੱਲ ਕੀਤੀ ਤੇ ਫਿਰ ਮੈਨੂੰ ਆਪਦੀ ਮੰਮੀ ਨਾਲ ਗੱਲ ਕਰਾਈ।
ਗੁੜੀਆ ਨਾਲ ਪਹਿਲਾਂ ਗੱਲ ਹੋਈ ਸੀ ਕੁਛ?
ਹਾਂਜੀ, ਹੋਈ ਸੀ ਢਾਈ ਵਜੇ।
ਹੂੰ ਹੂੰ।
ਤੇ ਉਸ ਤੋਂ ਬਾਅਦ ਮੈਂ ਕਿਹਾ ਵੀ ਤੂੰ ਉੱਥੇ ਬਾਰੇ ਕੇ ਚਲੀ ਜਾ ਮਰਗ ਤੇ ਇਹ ਬਾਰੇ ਕੇ ਮਰਗ ਤੇ ਆ ਗਈ, ਤੇ ਜੋ ਕਿ ਬਾਰੇ ਕੇ ਦਾ ਮੁੰਡਾ ਹੈ,
ਹੂੰ ਹੂੰ। ਕੀ ਨਾਮ ਹੈ ਮੁੰਡੇ ਦਾ?
ਅਜੇ।
ਅਜੇ?
ਵਿਜੇ, ਵਿਜੇ।
ਵਿਜੇ।
ਵਿਜੇ ਨਾਮ ਅਸੀਂ ਉਹਨੂੰ ਜਾਣਦੇ।
ਕਿ ਕਿੱਥੇ ਆਉਂਦਾ ਜਾਂਦਾ ਹੈ?
ਤੇ ਉਹ ਸਾਡੇ ਗੁਆਂਢੀਆਂ ਘਰ ਆਉਂਦਾ ਜਾਂਦਾ ਸੀ।
ਹੂੰ ਹੂੰ।
ਤੇ ਉਹ ਬਿਨਾਂ ਮਤਲਬ ਕੁੜੀ ਨੂੰ ਬਲੈਕਮੇਲ ਰੱਖਦਾ ਸੀ ਤੇ ਨਿਗਾਹ ਮਾੜੀ ਰੱਖਦਾ ਸੀ।
ਹੂੰ
ਕਿਸੇ ਕੋਲੋਂ ਸਾਡੀ ਛੋਟੀ ਮੋਬਾਈਲ ਦਾ ਨੰਬਰ ਲੈ ਕੇ ਤੇ ਬਿਨਾਂ ਮਤਲਬ ਤੋਂ ਕੁੜੀ ਨੂੰ ਪਰੇਸ਼ਾਨ ਕਰਦਾ ਸੀ।
ਹੂੰ।
ਕੱਲ੍ਹ ਵੀ ਉਹਨੇ ਮਤਲਬ ਜਿਸ ਟਾਈਮ ਇਹ ਵਾਕਿਆ ਹੋਇਆ ਸ਼ਾਮ ਨੂੰ ਪੰਜ ਸਾਢੇ ਪੰਜ ਵਜੇ, ਤੇ ਉਸ ਨੇ ਤਿੰਨ ਵਾਰ ਫੋਨ ਕੀਤਾ ਤੇ ਅੱਗੋਂ ਕੁੜੀ ਨੇ ਚੱਕਿਆ ਨਹੀਂ।
ਹੂੰ। ਹੂੰ।
ਤੇ ਇਸ ਦਾ ਸਾਨੂੰ ਪੂਰਾ ਸ਼ੱਕ ਹੈ ਕਿ ਇਹਨੇ ਜਾ ਕੇ ਮਾਰਿਆ, ਕਤਲ ਕੀਤਾ।
ਹੂੰ, ਕਤਲ ਕੀਤਾ।
ਇਹ ਇੱਕ ਨਹੀਂ, ਇਹ ਦੋ ਤਿੰਨ ਬੰਦੇ ਨੇ, ਉਹ ਅੱਗੇ ਆਪੇ ਦੱਸੇਗਾ, ਉਹਨੂੰ ਪਤਾ ਹੋਏਗਾ।
ਹੂੰ। ਕੁੜੀ ਲਟਕੀ ਸੀ ਕਿ ਬਾਅਦ 'ਚ?
ਹਾਂ, ਕੁੜੀ ਲਟਕੀ ਹੋਈ ਸੀ।
ਕਿਹਦੇ ਨਾਲ ਲਟਕੀ?
ਉੱਤੇ ਪੱਖੇ ਨਾਲ, ਛੱਤ ਦੇ ਤੇ ਛੱਤ ਦਾ, ਹਾਂ, ਤੇ ਪੱਖਾ ਥੋੜਾ ਥੋੜਾ ਛੱਤ ਨਾਲ ਲਮਕੀ ਹੋਈ ਸੀ ਤੇ ਪੱਖਾ ਮਤਲਬ ਐਂ ਝਟਕੇ ਮਾਰਦਾ ਸੀ, ਸੁੱਚ ਆਫ ਸੀ, ਬਟਨ ਔਨ ਸੀ।
ਆ ਕੇ ਦੇਖਿਆ ਤੁਸੀਂ? ਹੂੰ। ਹੂੰ।
ਤੇ ਫਿਰ ਉਸ ਤੋਂ ਬਾਅਦ ਉਹਨੂੰ ਜਦੋਂ ਥੱਲੇ ਤਾਰਿਆ, ਫਿਰ ਪੱਖਾ ਚੱਲ ਪਿਆ ਤੇ ਉਸ ਤੋਂ ਬਾਅਦ ਉਹਦਾ ਬਟਨ ਫਿਰ ਬੰਦ ਕੀਤਾ।
ਹੂੰ। ਕੀ ਕੁੜੀ ਦੀ ਡੈਥ ਹੋ ਚੁੱਕੀ ਹੈ?
ਹਾਂ, ਕੁੜੀ ਦੀ ਡੈਥ ਹੋ ਚੁੱਕੀ ਕੁੜੀ ਦੀ।
ਹੁਣ ਹੁਣ ਕੀ ਮੰਗ ਹੈ ਤੁਹਾਡੀ?
ਹਾਂਜੀ, ਅਸੀਂ ਇਨਸਾਫ ਮੰਗਦੇ ਹਾਂ ਜੀ। ਇਸ ਸਬੂਤ ਹੀ ਹੋਇਆ ਪਿਆ ਜੀ, ਜਦੋਂ ਹੁਣ ਇਸ ਨੇ ਮਤਲਬ ਕਤਲ
ਹੂੰ ਹੂੰ।
ਇਹਨਾਂ ਤੇ ਕਾਰਵਾਈ ਕੀਤੀ।
ਕੀਤਾ ਹੈ ਤੇ ਇਹਨਾਂ ਦੇ ਘਰ ਵਿੱਚ ਤੇ ਨਾਬਾਲਗ ਲੜਕੀ ਹੈ।
ਨਾਬਾਲਗ ਕੁੜੀ ਸੀ? ਹੂੰ।
ਹਾਂ, ਹਾਂਜੀ, ਦਸਵੀਂ ਕਲਾਸ ਪੜ੍ਹਦੀ ਸੀ ਤੇ ਇਹ ਸਾਡੇ ਨਾਲ ਜੋ ਹੈ ਧੱਕਾ ਹੀ ਹੋਇਆ।
ਪੜ੍ਹਦੀ ਸੀ? ਇਨਸ- ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਕੀ ਨਾਮ ਤੁਹਾਡਾ?
ਜਮਨ।
ਜਮਨਾ, ਕਿੱਥੋਂ ਦੇ ਰਹਿਣ ਵਾਲੇ ਤੇ ਕੀ?
ਪਿੰਡ ਗੱਟੀ ਰਾਜੋ।
ਹਾਂਜੀ, ਕੀ ਹੋਇਆ?
ਜੀ ਸਾਡੇ ਨਾਲ ਮੇਰੀ ਕੁੜੀ ਨਾਲ ਧੱਕਾ ਹੀ ਹੋ ਗਿਆ, ਮੇਰੀ ਕੁੜੀ ਦੀ ਮਰ ਕੱਲ ਮੌਤ ਹੋ ਗਈ।
ਹੂੰ, ਕਿਸ ਤਰ੍ਹਾਂ?
ਮੈਂ ਢਾਈ ਵਜੇ ਕਰੀਬਨ ਮੈਂ ਬਾਹਰ ਇੱਕ ਮਰਾ ਗਈ, ਮੈਂ ਉੱਥੇ ਚਲੀ ਗਈ।
ਹੂੰ।
ਮੇਰਾ ਇੱਕ ਬੱਚਾ ਪੰਦਰਾਂ ਸਾਲਾਂ ਦਾ ਵੀ ਇੱਕ ਕਮਰੇ 'ਚ ਉਹ ਪਿਆ ਰਿਹਾ, ਉਹ ਉੱਠ ਕੇ ਤੁਰ ਫਿਰ ਨਹੀਂ ਸਕਦਾ, ਮੰਜੇ ਤੇ ਪਿਆ ਰਹਿੰਦਾ। ਮੈਂ ਆਪਦੀ ਗੁੱਡੀਆ ਨੂੰ ਉਹਦੇ ਕੋਲ ਛੱਡ ਕੇ ਆਈ। ਮੈਂ ਕਿਹਾ ਗੁੱਡੀਆ ਤੂੰ, ਮੈਂ ਕਿਹਾ ਵੀਰ ਦਾ ਧਿਆਨ ਰੱਖੀ ਤੇ ਮੈਂ ਕਿਹਾ ਤੂੰ ਕਿਧਰੇ ਜਾਣਾ ਨਹੀਂ। ਆਂਦੀ ਮੰਮੀ ਮੈਂ ਕਿਤੇ ਨਹੀਂ ਜਾਂਦੀ। ਵਧੀ ਹੱਸਦੀ ਖੇਡਦੀ ਮੈਂ ਘਰੇ ਛੱਡ ਕੇ ਆਈ ਹਾਂ। ਢਾਈ ਵਜੇ ਮੈਂ ਘਰੋਂ ਤੁਰੀ ਹਾਂ। ਉਦੋਂ ਬਾਅਦ ਵਿੱਚ ਮੈਂ ਸ਼ਾਮੀ ਸੱਤ ਵਜੇ ਗਈ ਘਰੇ ਵਾਪਸ। ਜੇ ਮੈਂ ਅੰਦਰ ਉਹ ਜਿਹੜੇ ਅੰਦਰ ਮੇਰਾ ਮੁੰਡਾ ਪਿਆ, ਉਹ ਬਾਹਰ ਲੱਗਿਆ ਪਿਆ, ਲਾਈਟ ਬੰਦ ਹੈ। ਜਿਹੜੇ ਅੰਦਰ ਮੇਰੀ ਕੁੜੀ ਦਾ ਆਹ ਕੰਮ ਕਤਲ ਦਾ ਕਰਕੇ ਲਮਕਾਇਆ ਪਿਆ, ਉਹ ਲਾਈਟ ਵੀ ਜਗਦੀ, ਬਾਹਰ ਵੀ ਖੁੱਲ੍ਹਾ, ਪੱਖਾ ਵੀ ਚੱਲਦਾ ਤੇ ਪਰ ਕੁੜੀ ਦੇ ਵਜਨ ਨਾਲ ਪੱਖਾ ਚੱਲਣਾ ਨਹੀਂ ਵੀ ਮਾੜਾ ਮੋਟਾ ਹਿੱਲਦਾ ਹੈ ਪੱਖਾ। ਜਦੋਂ ਕੁੜੀ ਨੂੰ ਅਸੀਂ ਵੱਢ ਕੇ ਕੱਪੜਾ ਥੱਲੇ ਲਾਇਆ ਤੇ ਉਦੋਂ ਪੱਖਾ ਆਪੇ ਗੁੱਗਾ। ਤੇ ਮੇਰੀ ਕੁੜੀ ਦਾ ਸਾਨੂੰ ਸ਼ੱਕ ਹੈ ਵੀ ਮੁੰਡੇ ਦਾ ਨਾਂ ਵਿਜੇ ਕੁਮਾਰ ਹੈ।
ਹੂੰ।
ਉਸ ਮੁੰਡੇ ਨੇ ਕਤਲ ਕਰਕੇ ਸਾਡੇ ਘਰੇ ਮੇਰੀ ਕੁੜੀ ਨੂੰ ਆਪਦੇ ਹੱਥੀਂ ਮਾਰ ਕੇ, ਉਹਦੇ ਨਾਲ ਕੋਈ ਸ਼ਾਇਦ ਹੋਰ ਵੀ ਦੋ ਤਿੰਨ ਹੋਣ, ਇਕੱਲਾ ਨਹੀਂ ਹੈਗਾ।
ਲਟਕਾਈ ਲਟਕਾਈ ਸੀ ਉੱਪਰ?
ਹਾਂ, ਲਟਕਾਈ ਪੱਖੇ ਤੇ।
ਨਿਸ਼ਾਨ ਵੀ ਹੈਗੇ ਨੇ?
ਹਾਂਜੀ।
ਕਿਸ ਤਰ੍ਹਾਂ ਦੇ ਨਿਸ਼ਾਨ ਸੀਗੇ?
ਨਿਸ਼ਾਨ ਵੀ ਹਾਂ, ਇੱਥੇ ਨਿਸ਼ਾਨ।
ਅੱਛਾ, ਨਿਸ਼ਾਨ ਸੀਗੇ।
ਹਾਂ, ਨਿਸ਼ਾਨ, ਹੋਰ ਕੁਛ ਨਹੀਂ ਹੈ।
ਪੜ੍ਹਦੀ ਸੀ ਕੁੜੀ?
ਹਾਂਜੀ, ਥੱਲੇ ਕੋਈ ਸਪੋਰਟ ਨਹੀਂ ਬੈੱਡ ਦੇ, ਕੋਈ ਕੁਛ ਨਹੀਂ ਹੈਗਾ।
ਕਿੰਨਵੀਂ ਚ ਪੜ੍ਹਦੀ?
ਦਸਵੀਂ ਚ ਹੁਣ ਹੋਈ, ਪਹਿਲਾਂ ਨੌਵੀਂ ਚ ਸੀ।
ਹੂੰ, ਕਿੰਨੀ ਉਮਰ ਸੀ?
ਤੇ ਹੁਣ ਹੋ ਗਈ ਪੰਦਰਾਂ ਸਾਲ।
ਕੀ ਨਾਮ ਸੀ?
ਸੁਨੀਤਾ ਕੌਰ।
ਠੀਕ ਹੈ। ਤੇ ਆ ਕੇ ਦੇਖਿਆ
ਹਾਂਜੀ, ਮੈਂ ਆ ਕੇ ਹਾਂ, ਜਦੋਂ ਮੈਂ ਅੰਦਰ ਨਿਗਾਹ ਮਾਰੀ ਮੇਰੀ ਉਦੋਂ ਜਾਨ ਹੀ ਨਿਕਲ ਗਈ ਵੇਖ ਕੇ।
ਜੋ ਉਹਦਾ ਡੈਡ ਬੋਡੀ ਲਟਕੀ? ਹੋਰ ਕੀ ਮੰਗ ਹੈ ਤੁਹਾਡੀ?
ਹੁਣ ਮੇਰੀ ਮੰਗ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਨਾਲ ਬਹੁਤ ਵੱਡਾ ਜ਼ੁਲਮ ਹੋ ਗਿਆ, ਕਿਸੇ ਨੇ ਕਤਲ ਕਰਤਾ ਤੇ ਉਹਨਾਂ ਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਹੂੰ।
ਇੱਕ ਮੇਰੀ ਬੱਚੀ ਘਰ ਦੇ ਵਿੱਚ, ਮੇਰੀ ਗਰੀਬੀ, ਮੈਂ ਗਰੀਬ ਨਹੀਂ।
ਕੀ ਨਾਮ ਤੁਹਾਡਾ?
ਮੇਰਾ ਨਾਮ ਪ੍ਰਵੀਨ ਕੌਰ।
ਪ੍ਰਵੀਨ ਕੌਰ, ਕੀ ਲੱਗਦੇ ਨੇ ਤੁਹਾਡੇ?
ਇਹ ਮੇਰੇ ਭੂਆ ਜੀ ਲੱਗਦੇ ਨੇ।
ਤੇ ਕਿਸ ਤਰ੍ਹਾਂ ਦੇਖਿਆ ਤੁਸੀਂ ਜੀ, ਕੀ ਹੋਇਆ?
ਸਾਨੂੰ ਸ਼ਾਮ ਅੱਠ ਵਜੇ ਸਾਡੇ ਕੋਲ ਕਾਲ ਗਈ ਸੀ, ਅਸੀਂ ਰਾਜਸਥਾਨ ਤੋਂ ਆਏ ਸੀ ਤੇ ਕਾਲ ਕੀਤੀ ਗਈ ਸੀ ਕਿ ਸਾਡੀ ਬੇਟੀ ਨੇ ਫਾਂਸੀ ਲੈ ਲਈ।
ਹੂੰ ਹੂੰ।
ਤੇ ਕਿਸੇ ਨੇ ਫਾਂਸੀ ਲਟਕਾ ਕੇ ਮਾਰਿਆ ਸੀਗਾ।
ਹੂੰ।
ਤੇ ਉਸ ਤੋਂ ਬਾਅਦ ਫਿਰ ਸਾਨੂੰ ਪਤਾ ਸੀ, ਅਸੀਂ ਫਿਰ ਉੱਥੋਂ ਆ ਗਏ। ਸਵੇਰੇ ਪੰਜ ਵਜੇ ਅਸੀਂ ਪਹੁੰਚੇ ਸੀ।
ਪੰਦਰਾਂ ਸਾਲੀ ਨਾਬਾਲਿਗਾ ਜਿਹੜੀ ਹੈ ਘਰ ਦੇ ਵਿੱਚ ਲਟਕਦੀ ਲਾਸ਼ ਮਿਲਦੀ ਹੈ, ਤਾਂ ਪਰਿਵਾਰ ਦੇ ਜਿਹੜੇ ਹੈ
ਉਸ ਟਾਈਮ ਸਾਡੇ ਕੁੜੀ ਤਾਂ ਬ- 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 ਕੁੜੀ ਤਾਂ ਅਸੀਂ ਵੇਖੀ ਨਹੀਂ ਸੀਗੀ।
ਹੂੰ।
ਤੇ ਉਹਨੇ ਕਈ ਉਹਨਾਂ ਦੀ ਮੰਗ ਹੈ ਕਿ ਵੀ ਇਹਨਾਂ ਨੂੰ ਫਾ- ਫਾਂਸੀ ਲਗਾਈ ਗਈ ਹੈ, ਮਾਰਿਆ ਗਿਆ ਹੈਗਾ।
ਪੈਰਾਂ ਥੱਲੋਂ ਜਿਹੜੀ ਜ਼ਮੀਨ ਜਾਂਦੀ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਾਂ ਅੱਜ ਸਿਵਲ ਹਸਪਤਾਲ ਦੇ ਵਿੱਚ ਪੋਸਟਮਾਰਟਮ ਲਈ ਬੱਚੀ ਨੂੰ ਜਿਹੜਾ ਲਿਆਂਦਾ ਗਿਆ ਹੈ, ਤਾਂ ਇਹ
ਉਹਨੇ ਆਪ ਜਾਣ ਬੁੱਝ ਕੇ ਨਹੀਂ ਮਰੀ।
ਕਤਲ ਕੀਤਾ।
ਪਰਿਵਾਰ
ਹਾਂ, ਕਤਲ ਕੀਤਾ ਹੋਇਆ।
ਹੁਣ ਮੰਗ ਹੈ ਇਨਸਾਫ ਮਿਲਣਾ ਚਾਹੀਦਾ।
ਖੜਾ ਰੋ ਰੋ ਕੇ ਬੁਰਾ ਹਾਲ ਹੈ।
ਇਹਨਾਂ ਨੂੰ ਇਹ ਮੰਗ ਹੈ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਬੱਚੀ ਦੀ ਜਿਹੜੀ ਹੈ ਘਰ ਦੇ ਵਿੱਚ ਲਾਸ਼ ਲਟਕਣਾ ਉਹ ਕਿੱਥੇ।
ਠੀਕ।
ਤੇ ਇਹ ਮਸਲਾ ਹੈਗਾ ਵੀ ਸਾਡੇ ਪਿੰਡ 'ਚ ਗੁਰਦੀਪ ਸਿੰਘ ਪੁੱਤਰ ਨੇਕ ਸਿੰਘ ਦਾ ਹੈਗਾ ਸੀ ਇਹ। ਲੇਕਿਨ ਤਕਰੀਬਨ ਟਾਈਮ ਹੈਗਾ ਸੀ, ਸੱਤ ਕੁ ਦਾ ਟਾਈਮ ਹੈਗਾ ਸੀ ਤੇ ਪਿੰਡ ਵਿੱਚ ਸਾਨੂੰ ਪਤਾ ਲੱਗਾ ਹੈ ਕਿ ਵੀ ਇਹਨਾਂ ਦੀ ਲੜਕੀ ਜਿਹੜੀ ਹੈਗੀ ਸੀ, ਉਹਨੇ ਉਸਨੇ ਫਾ- ਫਾਂਸੀ ਲੈ ਲਈ ਸੀ, ਗਲ 'ਚ ਪਾ ਕੇ, ਗਲ 'ਚ ਕੱਪੜਾ ਲਿਆ ਉਹ ਸੀ। ਤੇ ਉਸ ਤੋਂ ਬਾਅਦ ਜਿਵੇਂ ਕਿ ਪਿੰਡ 'ਚ ਸਾਰਿਆਂ ਨੂੰ ਪਤਾ ਲੱਗਾ ਤੇ ਅਸੀਂ ਸਾਡੇ ਉੱਥੇ ਪਹੁੰਚਣ ਤੇ ਅਸੀਂ ਵੇਖਿਆ ਤਾਂ ਉਹਦੀ ਜਿਹੜੀ ਬਿਲਕੁਲ ਮੌਤ ਹੋ ਚੁੱਕੀ ਸੀ।
ਹੂੰ। ਹੁਣ ਪਰਿਵਾਰ ਨੂੰ ਕੀ ਕੋਈ ਇਨਸਾਫ ਦੀ ਮੰਗ ਕਰਦਾ ਵਾ ਕੀ?
ਹਾਂਜੀ ਹਾਂਜੀ ਪਰਿਵਾਰ ਨੂੰ ਜਿਹੜੇ ਹੈਗੇ ਜੀ, ਉਹ ਅਸੀਂ ਜਿਹੜੇ ਇਹਨਾਂ ਦੇ ਬਿਆਨ ਬੂਨ ਹੈਗੇ ਸੀ, ਉਹ ਅਸੀਂ ਲਿਖਾ ਦਿੱਤੇ ਨੇ ਤੇ ਜਿਹੜੀ ਅੱਗੇ ਇਹ ਪੁਲਿਸ ਤਫਤੀਸ਼ ਕਰ ਰਹੀ ਹੈ, ਕਾਰਵਾਈ ਕਰ
ਸ਼ੱਕ ਸੀਗਾ? ਕੀ ਪਰਿਵਾਰ ਨੂੰ ਸ਼ੱਕ ਸੀਗਾ? ਕੋਈ ਕਤਲ ਦਾ ਵੀ ਸ਼ੱਕ ਸੀ?
ਰਹੀ। ਇਹ ਤਾਂ ਪਰਿਵਾਰ ਨੂੰ ਪਤਾ ਹੈ, ਇਹ ਹੀ ਦੱਸ ਸਕਦੇ ਨੇ ਇਹਦੇ ਬਾਰੇ ਵੀ ਇਹਨਾਂ ਨੂੰ ਕੀ ਸ਼ੱਕ।
ਠੀਕ। ਇਨਸਾਫ ਮਿਲਣਾ ਚਾਹੀਦਾ।
ਹਾਂ, ਇਨਸਾਫ ਮਿਲਣਾ ਚਾਹੀਦਾ।
ਕੱਲ੍ਹ ਇੱਕ ਲੜਕੀ ਆਈ ਹੈ, ਕੀ ਮਾਮਲਾ ਤੇ ਕਿਸ ਤਰ੍ਹਾਂ?
ਕੱਲ ਸਾਡੇ ਕੋਲ ਰਾਤ ਇੱਕ ਡੈੱਡ ਬੋਡੀ ਆਈ ਹੈ, ਸੁਨੀਤਾ ਰਾਣੀ ਪੁੱਤਰੀ ਗੁਰਦੀਪ ਸਿੰਘ, ਪਿੰਡ ਗੱਟੀ ਰਾਜੋਕੇ ਤੋਂ। ਤੇ ਅੱਜ ਅਸੀਂ ਉਹਦਾ ਪੋਸਟਮਾਰਟਮ ਵਾਸਤੇ ਸਾਡੇ ਕੋਲੇ ਪੁਲਿਸ ਮੁਲਾਜ਼ਮ ਲੈ ਕੇ ਆਏ ਸੀਗੇ, ਪਰ ਅਕੋਰਡਿੰਗ ਟੂ ਹਾਈ ਕੋਰਟ ਵੱਲੋਂ ਸਾਨੂੰ ਇਹ ਚਿੱਠੀ ਹੈਗੀ ਹੈ ਕਿ ਜੋ ਕੇਸ ਇਹੋ ਐਦਾਂ ਦੇ ਹੁੰਦੇ ਆ ਜਿਹਦੇ ਵਿੱਚ ਸੈਕਸ਼ੂਅਲ ਅਸੌਲਟ ਵੀ ਆਉਂਦਾ, ਮਰਡਰ ਦੇ ਕੇਸ ਵੀ ਹੈਗੇ ਆ ਜਾਂ ਹੈਂਗਿੰਗ ਦਾ ਸਾਨੂੰ ਪਤਾ ਨਹੀਂ ਲੱਗਦਾ ਕਿ ਸਟ੍ਰੈਂਗੂਲੇਸ਼ਨ ਹੈ ਕਿ ਹੈਂਗਿੰਗ ਹੈ, ਤਾਂ ਅਸੀਂ ਇਹੋ ਜਿਹੇ ਕੇਸ ਫਿਰ forensic expert opinion Faridkot Medical College refer ਕਰਦੇ ਹੈਗੇ। ਇਸ ਕਰਕੇ ਮੈਂ ਇਹ ਕੇਸ ਅੱਜ ਬੋਰਡ ਆਫ ਡਾਕਟਰ ਸਾਰਿਆਂ ਦੀ ਪ੍ਰੈਜ਼ੈਂਸ ਦੇ ਵਿੱਚ ਇਹ ਕੇਸ ਨੂੰ ਮੈਂ ਰੈਫਰ ਕੀਤਾ।
ਬ੍ਰੌਟ ਡੈਡ ਸੀ?
ਬ੍ਰੌਡ ਡੈਡ ਸੀ।
ਨਾਮ?
ਮੇਰਾ ਨਾਮ ਡਾਕਟਰ ਆਗਿਆਪਾਲ ਸਿੰਘ।